ਫੋਕਲ ਪੁਆਇੰਟ 'ਚ ਆਇਆ ਕੇਜੇ ਫੋਰਜਿੰਗਸ, ਇਹਨਾਂ ਨੇ ਪੈਂਤੀ ਕਰੋੜ ਦੀ ਇਨਵੈਸਟਮੈਂਟ ਨਾਲ ਨਵਾਂ ਯੂਨਿਟ ਲਗਾਇਆ, ਜਿਹਦੇ 'ਚ ਸੀਐਨਸੀ ਮਸ਼ੀਨਾਂ, ਹੋਰ ਮਸ਼ੀਨਾਂ, ਆਟੋ ਪਾਰਟਸ ਬਣਾਉਣ ਲਈ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਇਹ ਜਿਹੜੀਆਂ ਮਸ਼ੀਨਾਂ ਇਹਨਾਂ ਨੇ ਲਗਾਈਆਂ, ਜ਼ਿਆਦਾ ਮੇਡ ਇਨ ਇੰਡੀਆ, ਇੰਪੋਰਟਡ ਵੀ ਹੈਗੀਆਂ ਇੱਕ ਦੋ। ਇਹ ਬੜੀ ਚੰਗੀ ਗੱਲ ਹੈ ਕਿ ਆਪਣੇ ਵੀ ਲੇਟੈਸਟ ਟੈਕਨੋਲੋਜੀ ਦੀਆਂ ਮਸ਼ੀਨਾਂ। ਇਹ ਸੀਐਨਸੀ ਮਸ਼ੀਨਾਂ ਪਹਿਲਾਂ ਸਿਰਫ ਅਬਰੋਡ ਤੋਂ ਆਉਂਦੀਆਂ ਸੀ ਇਸ ਤਰ੍ਹਾਂ ਦੀਆਂ, ਔਰ ਇਹਨਾਂ ਨੇ ਇਹ ਕਿੱਥੋਂ ਲਿੱਤੀਆਂ? ਬੈਂਗਲੌਰ ਤੇ ਹਾਂ ਹਾਂ, ਗੁਜਰਾਤ ਤੇ ਬੈਂਗਲੌਰ ਤੋਂ ਲਿੱਤੀਆਂ।
ਬੈਂਗਲੌਰ ਤੋਂ, ਗੁਜਰਾਤ ਤੋਂ, ਰਾਜਕੋਟ,
ਮੈਂ ਵਧਾਈ ਮੈਂ ਵਧਾਈ ਦਿੰਦਾ ਕੋਠਾਰੀ ਫੈਮਿਲੀ ਨੂੰ ਪੂਰਾ ਇਹ ਨਵੇਂ ਪ੍ਰੋਜੈਕਟ ਤੇ, ਔਰ ਇਹਨਾਂ ਨੂੰ ਰੱਬ ਪੂਰੀ ਕਾਮਯਾਬੀ ਬਖਸ਼ੇ ਔਰ ਇਹ ਪਲਾਂਟ ਨਾਲ ਹੋਰ ਵਧਣ ਫੁੱਲਣ।
ਇਵਨ ਫਰੋਮ ਜਰਮਨੀ we.
ਹਾਂਜੀ।
ਸਰ, आप local body minister बन, क्या विजन है लुधियाना को लेकर के सर, लुधियाना और
ਸਰ, ਤੁਹਾਨੂੰ local body minister ਦਾ ਵੀ ਅਹੁਦਾ ਮਿਲਿਆ ਹੈ, ਕੀ ਲੁਧਿਆਣਾ ਵਾਸੀਆਂ ਨੂੰ?
ਨਹੀਂ, ਲੋਕਲ ਬਾਡੀ ਮੈਨੂੰ ਸਿਰਫ ਲੁਧਿਆਣਾ ਨਹੀਂ, ਪੂਰਾ ਪੰਜਾਬ ਮਿਲਿਆ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਸ਼ੋਰ ਕਰਦਾ ਕਿ ਜਿੰਨੇ ਪੰਜਾਬ ਦੇ ਸ਼ਹਿਰ ਹੈ, ਕਾਰਪੋਰੇਸ਼ਨ ਹੈ, ਕਾਉਂਸਲਸ ਹੈ, ਇਹ ਸਾਰੀਆਂ ਤਰੱਕੀ ਕਰਨਗੀਆਂ।
सिटीज जो है
ਜੋ ਜੋ ਲੋਕਾਂ ਦੀਆਂ ਪ੍ਰੋਬਲਮਸ ਆ, ਉਹ ਸੋਲਵ ਕਰਾਂਗੇ ਔਰ ਸ਼ਹਿਰਾਂ ਦੀ ਸ਼ਕਲ ਬਦਲਾਂਗੇ।
सर, लुधियाना को लेकर के कोई खास, क्योंकि आपका अपना शहर है।
ਦੇਖੋ, ਮੈਨੂੰ ਹਲੇ ਪਰਸੋਂ ਮਿਨਿਸਟਰੀ ਮਿਲੀ ਹੈ, ਮੈਂ ਹਾਂ ਕੋਈ ਮੀਟਿੰਗ ਹਲੇ ਲੁਧਿਆਣੇ ਲੈਵਲ ਤੇ ਕੀਤੀ ਨਹੀਂ, ਬਟ ਦੇਖੇ ਇਹ ਹੈ ਕਿ ਚਾਰ ਚੀਜ਼ਾਂ ਤੇ ਮੇਰਾ ਫੋਕਸ ਜ਼ਰੂਰ ਹੈ। ਇੱਕ ਤਾਂ ਜਿਹੜੀਆਂ ਤਾਰਾਂ, ਉਹਦਾ ਆਲਰੇਡੀ ਅਸੀਂ ਕੰਮ ਚਾਲੂ ਕਰਾਤਾ ਹੈ ਪੀਐਸਪੀਸੀਐਲ ਵੱਲੋਂ। ਕੋਈ ਵੀ ਤਾਰ ਲਟਕਦੀ ਨਹੀਂ ਮਿਲੇਗੀ, ਨਾ ਕਿਸੇ ਕਾਰਪੋਰੇਸ਼ਨ 'ਚ, ਨਾ ਕਿਸੇ ਕਾਉਂਸਲ 'ਚ। ਸਤਾਸੀ ਸਬ ਡਿਵੀਜ਼ਨਾਂ ਦੇ ਅਸੀਂ ਟੈਂਡਰ ਲਗਾ ਚੁੱਕੇ ਆ। ਉਸ ਤੋਂ ਬਾਅਦ ਜਿਹੜੀਆਂ ਸੜਕਾਂ ਹੈ, ਜਿਹੜੀ ਜਿਹੜੀ ਸੜਕ ਕੋਈ ਵੀ ਰਿਪੇਅਰ ਦੀ ਲੋੜ ਹੋਏਗੀ ਜਾਂ ਨਵੀਂ ਰੀਲੇ ਕਰਨ ਦੀ ਲੋੜ ਹੋਏਗੀ, ਉਹ ਅਸੀਂ ਕਰਾਂਗੇ। ਸੀਵਰੇਜ ਸਿਸਟਮ ਨੂੰ ਬੈਟਰ ਕਰਾਂਗੇ ਅਸੀਂ, ਜਿਹੜੀਆਂ ਐਗਜ਼ਿਸਟਿੰਗ ਸੀਵਰੇਜ ਸਿਸਟਮ ਉਹਨੂੰ ਆਗਮੈਂਟ ਕਰਾਂਗੇ, ਸੁਪਰ ਸਕਸ਼ਨ ਮਸ਼ੀਨਾਂ ਨਾਲ ਪੂਰੀ ਸਫਾਈ ਰੱਖਾਂਗੇ। ਔਰ ਹੋਰ ਵੀ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੋਵੇ, ਇੱਕ ਸਾਡੇ ਸਿਟੀਜ਼ਨਸ ਦਾ ਸਟ੍ਰੇ ਡੌਗਸ ਦੀ ਬੜੀ ਪ੍ਰੋਬਲਮ ਹੈ, ਪਿੱਛੇ ਇਨਸੀਡੈਂਟ ਵੀ ਬੜੇ ਹੋਏ ਸਟ੍ਰੇ ਡੌਗਸ ਦੇ, ਉਹਦੇ ਲਈ ਵੀ ਅਸੀਂ ਡੌਗ ਸੈਂਚੁਰੀ ਚਾਲੂ, ਮੈਂ ਜਦੋਂ ਇਲੈਕਸ਼ਨਾਂ ਵੇਲੇ ਹੀ ਚਾਲੂ ਕਰਾਤੀ ਸੀ, ਪਰ ਹੁਣ ਬਣ ਗਈ ਹੈ। ਔਰ ਜੋ ਸਾਡੀ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਔਰ ਜੋ ਉਹਦੇ ਵਿੱਚ ਅਲਾਊਡ ਹੈ, ਅਸੀਂ ਸਟ੍ਰੇ ਡੌਗਸ ਉੱਥੇ ਲੈ ਕੇ ਜਾਵਾਂਗੇ। ਉਹਦੇ ਨਾਲ ਪਾਪੂਲੇਸ਼ਨ ਸਟ੍ਰੇ ਡੌਗਸ ਦੀ ਘਟ ਜਾਏਗੀ।
बुड्ढा दरिया को लेकर के सर।
ਬੁੱਢਾ ਦਰਿਆ ਜੀ ਅੱਗੇ ਨਾਲੋਂ ਬਹੁਤ ਜਿਹੜਾ ਪਾਣੀ ਦਾ ਹੈਗਾ, ਪਿੱਛੇ ਤੁਸੀਂ ਦੇਖਿਆ ਹੋਣਾ ਹਿੰਦੁਸਤਾਨ ਟਾਈਮ 'ਚ ਖਬਰ ਵੀ ਆਈ ਸੀ, ਮੱਚ ਬੈਟਰ ਹੋ ਗਈਆਂ ਰਿਪੋਰਟਸ ਪਾਣੀ ਦੀਆਂ, ਔਰ ਅਸੀਂ ਬੜੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹ ਬੁੱਢਾ ਦਰਿਆ ਬਿਲਕੁਲ ਨਾਰਮਲ ਹੋ ਜਾਵੇ। ਇੱਕ ਪਹਿਲਾਂ ਅ, ਜਿਹੜਾ ਕਾਊ ਡੱਗ ਹੈ ਔਰ ਕਾਊ ਯੂਰਿਨ ਹੈ, ਉਹ ਬਹੁਤ ਜਾਂਦਾ ਸੀ, ਉਹ ਅਸੀਂ ਕੰਪਲੀਟਲੀ ਬੰਦ ਕਰਤਾ। ਹੁਣ ਅਸੀਂ ਕੰਟਰੈਕਟ ਦਿੱਤਾ, ਜਿਹੜਾ ਕਾਊ ਡੱਗ ਹੈ ਉੱਥੋਂ ਡੈਰੀਆਂ ਤੋਂ ਹੀ ਸੋਰਸ ਤੋਂ ਚੁੱਕਿਆ ਜਾਏਗਾ, ਉਹ ਤਾਂ ਨਹੀਂ ਜਾ ਰਿਹਾ। ਹੁਣ ਰਹਿ ਗਿਆ ਜਿਹੜਾ ਡਾਈਂਗ ਵਾਲਾ ਇਸ਼ੂ ਹੈਗਾ, ਉਹ ਵੀ ਅਸੀਂ ਕਰ ਰਹੇ ਹਾਂ। ਸੀ ਟੀ ਪੀ ਵਾਲਿਆਂ ਨੂੰ ਕਿਹਾ, ਜਿਹੜੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ ਹੈ, ਕਿ ਜਲਦੀ ਤੋਂ ਜਲਦੀ ਇਹਨਾਂ 'ਚ ਇੰਪਰੂਵਮੈਂਟ ਕਰੋ ਤਾਂ ਕਿ ਬੁੱਢਾ ਦਰਿਆ ਵਿੱਚ ਅ, ਮਤਲਬ ਜਿਹੜਾ ਪਾਣੀ ਜਾਵੇ ਵੀ, ਉਹ ਵਿਦਇਨ ਨੋਰਮਸ ਹੋਣਾ ਚਾਹੀਦਾ। ਔਰ ਅਸੀਂ ਬੜੀ ਜਲਦੀ ਜਿਹੜਾ ਸਤਲੁਜ 'ਚ ਪਾਣੀ ਜਾਂਦਾ ਹੈ, ਉਹਨੂੰ ਵਿਦਇਨ ਨੋਰਮਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਬਟ ਅੱਗੇ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ।
सर, एक आतिशी के बयान को लेकर के बड़ा राजनीतिक उठा पटक चल।
ਨਹੀਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ।
ਸਰ, ਇੱਕ ਪ੍ਰਤਾਪ ਬਾਜਵੇ ਦਾ ਬਿਆਨ ਹੈ, ਜੇ ਸਾਡੀ ਸਰਕਾਰ ਬਣੀ ਇੱਕ ਮਹੀਨੇ 'ਚ ਨਸ਼ਾ ਕਰਨ ਖਤਮ ਕਰਾਂਗੇ। ਦੂਜਾ ਕਹਿ ਰਹੇ ਨੇ ਕਿ ਸੀਐਮ ਸਾਹਿਬ ਨੂੰ ਜਿਹੜਾ ਅਸੀਂ ਕਟਘਰੇ 'ਚ ਵੀ ਖੜਾ ਕਰਾਂਗੇ।
ਚਲੋ, ਇਹ ਕਿਹੜਾ ਪਹਿਲੀ ਵਾਰੀ ਸਰਕਾਰ ਬਣਨੀ ਉਹਨਾਂ ਦੀ। ਠੀਕ ਹੈ, thank you ਜੀ, thank you.
ਬੈਠੋ ਸਰ।